ਇਹ ਮੁੰਡਾ ਅੱਜ ਪਿੰਡਾਂ ਵਾਲੇ ਦਾ ਜਿੱਦਾਂ ਲੱਗ ਜਾਵੇ, ਨਿਹਾਲ ਹੋ ਜਾਵੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਮਨ ਨੂੰ ਭਾਵੇ, ਸੁਣ ਕੇ ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਭਾਈ ਸੰਗਤ ਨੂੰ ਬੇਨਤੀ ਆ ਵੀ ਖਾੜਾ ਖੁੱਲਾ ਕਰ ਦਿਓ। ਇਹ ਸੰਗਤ ਹੁਣ ਦਰਸ਼ਨ ਨਹੀਂ ਕਰਨ ਦੀ, ਖਿਡਾਰੀਆਂ ਵੇਖਣ ਦੇ ਨੇ, ਖਿਡਾਰੀ ਖੇਡਣ ਡਏ ਆ। ਤੇ ਖਾੜਾ ਜਿੰਨਾ ਖੁੱਲਾ ਹੋਵੇ ਨਾ, ਆ ਜਿੱਦਾਂ ਹੁਣ ਭੁਜੰਗੀ ਜਿੱਦਾਂ ਸਿੰਘ ਖੇਡ ਰਹੇ ਆ ਨਾ, ਚਮਕੌਰ ਦੀ ਜੰਗ ਦੇ ਵਿੱਚ ਬਾਬਾ ਹਿੰਮਤ ਸਿੰਘ ਸਾਹਿਬ ਜੀ ਗੱਜੇ ਹੱਥ ਵਿੱਚ ਦੋ ਕਿਰਪਾਨਾਂ ਲੈ ਕੇ, ਉਹ ਜਿੱਦਾਂ ਖਾੜਾ ਹੋਣੇ ਆ ਨਾ ਐਦਾਂ ਸੀ। ਤੇ ਬਾਬਾ ਮੋਹਕਮ ਸਿੰਘ ਸਾਹਿਬ ਜੀ ਨੇ ਸਾਰਾ ਖਾੜਾ ਮਿੰਟਾਂ ਸਕਿੰਟਾਂ ਵਿੱਚ ਖਿਲਾਰਿਆ ਸੀ। ਖਾਲਸਾ ਜੀ, ਉਹ ਸੂਰਮਿਆਂ ਦਾ ਇਤਿਹਾਸ ਅੱਜ ਸਿੰਘ ਵਿਖਾਉਂਦੇ ਆ ਰਹੇ ਆ, ਆਪ ਜੀ ਦਰਸ਼ਨ ਕਰ ਰਹੇ ਹੋ। ਬੇਨਤੀ ਹੈ ਖਾੜਾ ਥੋੜਾ ਖੁੱਲਾ ਕੀਤਾ ਜਾਵੇ। ਚੜਿਆ ਗੁਰੂ ਗੋਬਿੰਦ ਸਿੰਘ ਦਾ ਧਰਮ ਲਗਾਰਾ, ਮਾਰਿਆ ਦਰਕਾ ਤੁਰਕੜਾ, ਹਿੰਦੀ ਫਿੱਕਿਆ ਹੰਕਾਰਾ, ਧਰਤੀ ਪੈ ਗਿਆ ਹਲਚਲਾ, ਸਭ ਛੋਟੇ ਭਲ ਬਾਰਾ, ਐਸੇ ਧੁੰਦ ਕਲੇਸ਼ ਮੈਂ ਖਪਿਓ ਸਭ ਸੰਸਾਰਾ, ਰਾਜੇ ਸ਼ਾਹ ਵਜੀਦ ਨੇ ਸਭ ਹੋਸੀ ਸਾਰਾ, ਸੱਚੇ ਸਤਿਗੁਰ ਬਾਝੋ ਕੋਈ ਨਹੀਂ ਭੈ ਕਾਟਣ ਹਾਰਾ, ਮੇਰੀਆਂ ਮਸੰਦੀਏ ਮਿਣੀ ਤੇਰੀ ਮਾਲਾ ਕੀ ਸਭਾ ਕੋ ਜਾਏਗਾ, ਤੁਰਕਾਂ ਨੂੰ ਉਹਦੇ ਅੰਦਰੋਂ ਭਾਜਣਾ ਪਾਏਗਾ, ਫਿਰ ਸਿੰਘਾਂ ਰਚੇ ਜੈਕਾਰੇ ਗਜਾਉਣਗੇ ਗੁਰਾਂ ਦੇ ਪਿਆਰੇ, ਜੇ ਕਰ ਗਜਾਵੇ ਨਿਹਾਲ ਹੋ ਜਾਵੇ, ਗੁਰੂ ਪੰਥ ਨੂੰ ਪਾਵੇ।
ਸਤਿ ਸ੍ਰੀ ਅਕਾਲ। ਖੰਡ ਦੇ ਦਲ ਦਲ ਕੰਡੰ ਦਲੰ ਵੰਡੰ ਬਲਬੰਡੰ ਭੁਜ ਦੰਡ ਖੰਡੰ ਤੇਜ ਪ੍ਰਚੰਡੰ ਜੋ ਜੈ ਜੈ ਜੈਕਾਰ ਸ੍ਰੀ ਸੁਭਾਨ
ਵਾਹ ਵਾਹ, ਖਾਲਸਾ ਜੀ ਬੇਨਤੀ ਵਾਰ-ਵਾਰ ਤੇ ਹੋਈ ਆ ਵੀ ਖਾਣਾ ਖੁੱਲਾ ਕਰ ਦਿਓ, ਪਰ ਸਾਰੇ ਮੈਨੂੰ ਜਾਪਦਾ ਵੀ ਕਾਹਲੇ ਪਏ ਆ, ਕਹਿੰਦੇ ਆ ਵੀ ਮੇਰੀ ਵਾਰੀ ਪਹਿਲਾਂ ਹਜੇ। ਉਹ ਸਾਰੇ ਚਾਰ ਸਵੇਰੇ ਉਹਨਾਂ ਨੇ ਆ ਕੇ ਖਲੋਤੇ ਆ।
ਖਾਲਸਾ ਨਿਹਾਲ ਸ਼ਹੀਦ ਸਿੰਘ ਨਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ
ਬਈ ਸਾਊਂਡ ਵਾਲੇ ਵੀਰ ਨੂੰ ਬੇਨਤੀ, ਇੱਕ ਮਿੰਟ ਵਿਸ਼ਰਾਮ ਦਿੱਤਾ ਜਾਵੇ। ਇੱਕ ਜ਼ਰੂਰੀ ਬੇਨਤੀ ਆ ਖਾਲਸਾ ਜੀ, ਬੇਨਤੀ ਆ ਵੀ ਅੱਗੇ ਇੱਕ ਬਾਪੂ ਆਇਆ ਸੀ, ਉਹਦਾ ਮੁੰਡਾ ਗਵਾਚ ਗਿਆ ਸੀ, ਹੁਣ ਇੱਕ ਮੁੰਡਾ ਆਇਆ ਤੇ ਉਹਦਾ ਪਰਿਵਾਰ ਗਵਾਚ ਗਿਆ। ਤੇ ਮੈਨੂੰ ਪਤਾ ਨਹੀਂ ਵੀ ਖੱਬਾ ਸੱਜਾ ਚੱਲਣ ਕੀ ਡਿਆ ਵਾ। ਸਜੀ ਹੋਈ ਆ ਤੇ ਭੁਜੰਗੀ ਆ ਛੋਟਾ, ਤੇ ਉਹ ਕਾਲੇ ਰੰਗ ਦਾ ਉਹਨੇ ਸੂਟ ਪਾਇਆ ਤੇ ਹਰ
ਵਿੱਕੀ ਭਾਜੀ
ਹਰਸਿਮਰਜੀਤ ਸਿੰਘ ਭੁਜੰਗੀ ਦਾ ਨਾਂ ਆ, ਤੇ ਜਿਨ੍ਹਾਂ ਦਾ ਵੀ ਭੁਜੰਗੀ ਇੱਥੇ ਆ ਜਾਣ, ਨਹੀਂ ਫਿਰ ਦਲ ਨੂੰ ਤਾਂ ਜਾਏਗਾ ਹੀ। ਨਹੀਂ ਤੇ ਪਲੇ ਪਲਾਏ ਭੁਜੰਗੀ ਏਦਾਂ ਹੀ ਆਉਂਦੇ ਆ ਕਿ ਉਹ ਜ਼ਮਾਨਾ ਹੋਰ ਸੀ ਵੀ ਜਦੋਂ ਆਪੇ ਕਹਿੰਦਾ ਸੀ ਚੱਲ ਜਾ ਵੀ ਚਾਰ ਜੰਮੇ ਦੋ ਦਲ ਨੂੰ ਦੇ ਦੇ। ਹੁਣ ਤਾਂ ਭੱਜ ਭੁੱਜ ਕੇ ਆਉਂਦੇ ਜਿਹੜੇ ਆ ਜਾਂਦੇ ਆ, ਆਪਣੇ ਆਪ ਤੇ ਕੋਈ ਤੋਰਦਾ ਨਹੀਂ, ਪਰ ਪੰਥ ਨੂੰ ਪਲੇ ਪਲਾਏ ਹੀ ਮਿਲਨੇ ਆ। ਇਹ ਸੱਚੇ ਪਾਤਸ਼ਾਹ ਦਾ ਵਚਨ ਹੈ।
ਬੇਨਤੀ ਹੈ ਜੀ ਅਖਾੜੇ।
ਸਾਰੇ ਖਿਡਾਰੀ ਆ ਤੇ ਉਹਨਾਂ ਨੂੰ ਚਾਅ ਵਾ ਭਈ ਗਿਆਨੀ ਮੋਰਾਂ ਵਾਲੀਆਂ ਜੀ ਬਿਲਕੁਲ ਸਹੀ ਕਹਿੰਦੇ ਆ ਵੀ ਜਿਹਦਾ ਜਿਵੇਂ ਦਾਅ ਲੱਗਦਾ ਹੁਣ ਲਾਈ ਚੱਲੋ। ਉਹ ਗੱਲ ਐਵੇਂ ਹੀ ਆ ਵੀ ਇਹ ਹੁਣ ਉਹ ਸਾਰੇ ਤਾਂ ਖਿਡਾਰੀ ਕਾਹਲੇ ਤੋਂ ਕਾਹਲਾ ਵੀ ਮੇਰੀ ਵਾਰੀ ਪਹਿਲਾਂ ਆ ਜਾਵੇ। ਫਿਰ ਇਹ ਚਾਅ ਵਾਲਿਆਂ ਦੀ ਖੇਡ ਆ ਖਾਲਸਾ ਜੀ, ਮਰਦਾਂ ਦੀ ਖੇਡ ਆ, ਮਰਦਿਆਂ ਦੀ ਖੇਡ ਨਹੀਂ ਹੈ। ਇਹ ਐਵੇਂ ਹੀ ਸੱਚੇ ਪਾਤਸ਼ਾਹ ਜੀ ਨੇ ਵੀ ਆਖਿਆ ਵੀ ਛਤਰੀ ਕੋ ਪੂਤ ਹੋ ਬਾਮਣ ਕੋ ਨਾ ਹੈ, ਕਹਿਤਾ ਪਾਵਤ ਹੈ ਜੋ ਕਰੋ ਔਰ ਜੰਜਾਲ ਜਿਤੋ ਗ੍ਰਹਿ ਕੋ ਤੁਹ ਕਿਆ ਕਹਾਂ ਜਿਤ ਤਾਮੈ ਧਰੋ। ਹੁਣ ਬਈ ਹੁਕਮ ਆ ਗਿਆ ਵੀ ਫਤਿਹ ਦਾ ਜੈਕਾਰਾ ਗਜਾ ਦਿੱਤਾ ਜਾਵੇ। ਫੇਰ ਤੋਂ ਸਾਰੀ ਸੰਗਤ ਦਾ, ਨਿਹੰਗ ਸਿੰਘਾਂ ਦਾ, ਸਿੰਘ ਸਾਹਿਬਾਨਾਂ ਦਾ, ਦਲਾਂ ਪੰਥਾਂ ਦਾ, ਘੋੜ ਸਵਾਰਾਂ ਦਾ, ਨਿਸ਼ਾਨਚੀ ਨਗਾਰਚੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਜੋੜ ਮੇਲਿਆਂ 'ਚ ਵੱਧ ਚੜ੍ਹ ਕੇ ਸੇਵਾਵਾਂ ਹਾਜ਼ਰੀਆਂ ਦਰਸ਼ਨ ਦਿੱਤੇ ਆ। ਤੇ ਬਈ ਜਲੰਧਰ ਨਿਵਾਸੀਆਂ ਦਾ ਵੀ ਧੰਨਵਾਦ ਆ। ਕੋਈ ਰਾਜਾ ਜਲੰਧਰ ਸੀ ਜਿਹਦੇ ਨਾਂ ਤੇ ਸ਼ਹਿਰ ਵਸ ਗਿਆ, ਪਰ ਹੁਣ ਤਾਂ ਸ਼ਹਿਰ ਫੌਜਾਂ ਦਾ ਹੈ। ਬਈ ਜਲੰਧਰ ਦੇ ਰਹਿਣ ਵਾਲੇ ਅਨੇਕਾਂ ਸਿੰਘ ਜਿਹੜੇ ਦਲ ਪੰਥ 'ਚ ਸੇਵਾਵਾਂ ਵੀ ਕਰਦੇ ਆ ਤੇ ਪੰਥ ਨਾਲ ਪਿਆਰ ਵੀ ਕਰਦੇ ਆ। ਅੱਜ ਸੋਹਣੇ ਮਹੱਲੇ ਖੇਡੇ ਗਏ ਆ। ਮੈਂ ਫੇਰ ਤੋਂ ਸਾਰੇ ਪੰਥ ਨੂੰ ਵਧਾਈਆਂ ਦਿੰਦਾ ਹੋਇਆ ਫਤਿਹ ਦਾ ਜੈਕਾਰਾ ਗਜਾ ਕੇ ਆਪ ਜੀ ਨਾਲ ਫਤਿਹ ਸਾਂਝੀ ਕਰਦੇ ਆ। ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਬਾਬਾ ਫਤਿਹ ਸਿੰਘ ਸਾਹਿਬ ਜੀ ਦੇ ਜਥੇ ਸਿੰਘ ਸਾਹਿਬ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਕਰਾ ਦਿਓ, ਕਰਾ ਦਿਓ, ਕਰਾ ਦਿਓ।
ਵਾਹਿਗੁਰੂ।
ਬਾਬਾ ਜੀ।
ਭਾਈ ਮੰਨਦੇ ਨਹੀਂ ਉਹ। ਬਾਬਾ ਬਘੇਲ ਸਿੰਘ ਕਹਿੰਦੇ ਆ ਵੀ ਸਿੰਘਾਂ ਨੂੰ ਕਹੋ ਵੀ ਇੱਕ ਇੱਕ ਕਰਕੇ, ਪਰ ਮੈਨੂੰ ਪਤਾ ਸਾਰਿਆਂ ਦਾ ਖੂਨ ਦੇਖਣ ਦਾ ਨਹੀਂ ਬਾਹਰ ਆਉਣ ਨੂੰ ਫਿਰਨ ਡਿਆ, ਇਹ ਸਾਰੇ ਤਾਂ ਗਰਮ ਹੋਏ ਪਏ ਆ, ਹੁਣ ਨਹੀਂ ਮੰਨਦੇ। ਹੁਣ ਤਾਂ ਬਈ ਤਗੜਾ ਹੀ ਹੋਊ ਜਿਹੜਾ ਇਹਨਾਂ ਨਾਲ।
ਉਹ ਧਿਆਨ ਨਾਲ ਇੱਧਰ ਹੋ ਪੁੱਤਰ, ਉਧਰ ਉਧਰ ਉਧਰ, ਚਲੋ ਚਲੋ ਚਲੋ, ਨਿਕਲ ਜਾ, ਨਿਕਲ ਜਾ ਥੱਲੇ। ਉਹ ਪੁੱਤਰ ਸਾਈਡ ਤੋਂ ਜਾ ਤੂੰ, ਉਧਰ ਜਾ, ਥੱਲੇ ਆ, ਥੱਲੇ ਆ ਜਾਓ, ਚਲੋ ਥੱਲੇ ਚਲੋ, ਥੱਲੇ ਆ ਜਾਓ।
ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਗੁਰਦੁਆਰਾ ਮਾਤਾ ਸਾਹਿਬ ਕੌਰ ਜੀ, ਪੰਥ ਵਿੱਚ ਮਾਤਾ ਸਾਹਿਬ ਜੀ ਕਿਹਾ ਜਾਂਦਾ ਹੈ ਵੀ ਮਾਤਾ ਜੀ ਦਾ ਸੰਪੂਰਨ ਨਹੀਂ ਆ ਕੋਈ ਜਿਵੇਂ ਯਾਦ ਕਰੇ। ਗੁਰਦੁਆਰਾ ਸੋਢਲ ਛਾਉਣੀ ਨਿਹੰਗ ਸਿੰਘ, ਛੇਵੀਂ ਪਾਤਸ਼ਾਹੀ ਗੁਰਦੁਆਰਾ ਸਾਹਿਬ, ਗੁਰਦੁਆਰਾ ਚਰਨ ਕਮਲ ਸਾਹਿਬ, ਗੁਰਦੁਆਰਾ ਨਾਨਕ ਮਿਸ਼ਨ, ਗੁਰਦੁਆਰਾ ਗੁਰੂ ਨਾਨਕ ਨਗਰ ਬਸੀ ਮਿੱਠੂ। ਆਪ ਜੀ ਨੂੰ ਵੀ ਬੇਨਤੀ ਹੈ ਵੀ ਆਪ ਜੀ ਆਪਦਾ ਸਨਮਾਨ ਪ੍ਰਾਪਤ ਕਰੋ।
ਭਾਈ
ਜਿਨ੍ਹਾਂ ਜਿਨ੍ਹਾਂ ਦਾ ਨਾਮ ਲਿਆ ਜਾ ਰਿਹਾ ਭਾਈ, ਸਟੇਜ ਉੱਤੇ ਹਾਜ਼ਰ ਹੋ ਹੋ ਕੇ ਆਪ ਜੀ ਆਪਦਾ ਸਨਮਾਨ ਪ੍ਰਾਪਤ ਕਰੀਏ ਜੀ।
ਬਾਬਾ ਜੀ, ਬਾਬਾ ਜੀ, ਧੰਨਵਾਦ ਜੀ।
ਸਤਿਕਾਰਯੋਗ ਭਾਈ ਹੀਰਾ ਸਿੰਘ ਜੀ, ਆਪ ਜੀ ਨੇ ਬਹੁਤ ਪ੍ਰੇਮ ਨਾਲ ਵੱਡੀਆਂ ਸੇਵਾਵਾਂ ਨਿਭਾਈਆਂ। ਆਪ ਜੀ ਨੂੰ ਵੀ ਸਤਿਗੁਰੂ ਸਾਹਿਬ ਜੀ ਦੇ ਦਰੋਂ ਘਰੋਂ ਸਨਮਾਨ ਦੇ ਕੇ ਨਵਾਜਿਆ ਜਾ ਰਿਹਾ ਹੈ। ਭਾਈ ਕਵਲਜੀਤ ਸਿੰਘ ਜੀ, ਪੰਜਾਬ ਡੀਜ਼ਲ ਪੰਪ। ਹੁਣ ਤੇਲ ਦੀ ਬੜੀ ਲੋੜ ਆ ਬਈ, ਸਾਰਿਆਂ ਨੂੰ ਲੋੜ ਆ। ਵੈਸੇ ਤਾਂ ਦੁਨੀਆ ਪੰਪ ਤੇ ਚੱਲਦੀ ਆ, ਪੰਪ, ਪਰ ਇਹ ਡੀਜ਼ਲ ਪੰਪ ਆ। International Sikh council, Mandeep Singh ji Mithu, Sikh action committee, Sikh ਤਾਲਮੇਲ ਕਮੇਟੀ, ਭਾਈ ਕਨਈਆ ਜੀ ਜਲ ਸੇਵਾ, ਕੁਲਵੰਤ ਸਿੰਘ ਮੰਨਣ ਜੀ, ਭਾਈ ਕਨਈਆ ਜੀ ਜਲ ਸੇਵਾ। ਆਪ ਜੀ ਨੂੰ ਬੇਨਤੀ ਆ ਵੀ ਜਿਨ੍ਹਾਂ ਜਿਨ੍ਹਾਂ ਦੇ ਨਾਮ ਲਏ ਜਾ ਰਹੇ ਆ ਭਈ ਉਹ ਹੱਲੇ ਨਾਲ ਹੀ ਸਟੇਜ ਤੇ ਆਉਣ ਤੇ ਸਟੇਜ ਉੱਤੇ ਸੁਭਾਜਮਾਨ ਸਿੰਘਾਂ ਨੂੰ ਬੇਨਤੀ ਆ ਭਈ ਜਿਨ੍ਹਾਂ ਦੇ ਨਾਮ ਲਏ ਜਾ ਰਹੇ ਉਹਨਾਂ ਨੂੰ ਅੱਗੇ ਹਾਜ਼ਰ ਕੀਤਾ ਜਾਵੇ ਤੇ ਪ੍ਰੇਮ ਦੇ ਨਾਲ ਉਹਨਾਂ ਨੂੰ ਸਿਰਪਾਓ ਨਾਲ ਸਨਮਾਨਿਤ ਕੀਤਾ ਜਾ ਰਿਹਾ ਹੈ। ਸਨਮਾਨ ਕਰ ਰਹੇ ਹਨ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਬਲਵੀਰ ਸਿੰਘ ਸਾਹਿਬ ਜੀ ਅਕਾਲੀ, ਬਾਬਾ ਜੀ ਬਾਬਾ ਨਾਗਰ ਸਿੰਘ ਸਾਹਿਬ ਜੀ ਮਹਾਂਪੁਰਖ, ਬਾਬਾ ਸੁਖਦੇਵ ਸਿੰਘ ਸਾਹਿਬ ਜੀ ਮਹਾਂਪੁਰਖ, ਮੰਨਣ ਸਾਹਿਬ, ਫਿਰ ਮਹਾਂਪੁਰਖ ਫੌਜਾਂ ਬਾਬਾ ਸਵਰਨਜੀਤ ਸਿੰਘ ਸਾਹਿਬ ਜੀ, ਗੁਰੂ ਰਾਮਦਾਸ ਸਾਹਿਬ ਜੀ ਲੰਗਰ ਸੇਵਾ।
ਉਧਰ ਆਇਆ ਸਮਾਨ
ਤੇ ਸਾਊਂਡ ਵਾਲੇ ਵੀਰਾਂ ਨੂੰ ਬੇਨਤੀ ਆ ਵੀ ਆਪ ਜੀ ਵੀ ਸਟੇਜ ਉੱਤੇ ਹਾਜ਼ਰ ਹੋ ਕੇ ਆਪ ਜੀ ਸਨਮਾਨ ਪ੍ਰਾਪਤ ਕਰੋ।
ਸਮਾਨਤ ਕਰ ਰਹੇ, ਸਮਾਨਤ ਕਰ ਰਹੇ।
ਮਨਿੰਦਰ ਵੀਰ ਜੀ ਬਟਾਲੇ ਤੋਂ ਆਏ ਆ, ਆਪ ਜੀ ਦਾ ਵੀ ਪੂਰਾ ਸਤਿਕਾਰ ਹੈ, ਆਪ ਜੀ ਨੂੰ ਵੀ ਸਨਮਾਨ ਸਹਿਤ ਨਵਾਜਿਆ ਜਾ ਰਿਹਾ ਹੈ।
ਇੱਕ ਮਿੰਟ ਬਾਬਾ ਜੀ।
ਗਾਣਾ। ਬਾਬਾ ਜੀ, ਬਾਬਾ ਜੀ, ਬਾਬਾ ਜੀ,
ਭਾਈ ਕਨਈਆ ਜੀ ਜਲ ਸੇਵਾ, ਆਪ ਜੀ ਨੂੰ ਵੀ ਬੇਨਤੀ ਹੈ ਭਾਈ ਹੱਲੇ ਨਾਲ ਸਟੇਜ ਉੱਤੇ ਹਾਜ਼ਰ ਹੋਵੋ।
ਬਾਬਾ ਜੀ।
ਪਾਲਕੀ ਸਾਹਿਬ ਜੀ ਦੇ ਡਰਾਈਵਰ ਸਿੰਘ, ਉਹਨਾਂ ਨੂੰ ਵੀ ਬੇਨਤੀ ਆ ਉਹ ਵੀ ਸਟੇਜ ਉੱਤੇ ਹੱਲੇ ਨਾਲ ਹਾਜ਼ਰ ਹੋਵੋ। ਪਾਲਕੀ ਸਾਹਿਬ ਕੋਲੇ ਪਹੁੰਚਣ ਪਾਲਕੀ ਸਾਹਿਬ ਦੇ ਡਰਾਈਵਰ ਸਾਹਿਬ, ਆਪ ਜੀ ਵੀ ਸਟੇਜ ਉੱਤੇ ਹਾਜ਼ਰ ਹੋਵੋ।
ਅੱਜ ਜਲੰਧਰ ਸ਼ਹਿਰ, ਜਿੱਥੇ ਦੇਸ਼ ਵਿਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੇ, ਜਿੱਥੇ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਤੇ ਜਥੇਦਾਰ ਬਾਬਾ ਨਾਗਰ ਸਿੰਘ ਜੀ ਹਰੀਆਂ ਵੇਲਾਂ ਵਾਲੇ, ਉੱਥੇ ਹੀ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਦੇ ਮੁਖੀ ਸਾਹਿਬਾਨ ਤੇ ਜਿੱਥੇ ਸਾਡੇ ਸਤਿਕਾਰਯੋਗ ਬਾਬਾ ਸੁੱਖਾ ਸਿੰਘ ਜੀ ਘਿਆਲੇ ਵਾਲੇ ਤੇ ਉੱਥੇ ਹੀ ਬਾਬਾ ਗੁਰਬਚਨ ਸਿੰਘ ਜੀ, ਬਿਧੀ ਚੰਦ ਮਹਾਂਪੁਰਖ ਬਾਬਾ ਦਇਆ ਸਿੰਘ ਜੀ ਹੋਰਾਂ ਦੇ ਸੁਪੁੱਤਰ ਬਾਬਾ ਬਲਵਿੰਦਰ ਸਿੰਘ ਜੀ ਮਹਿਤੇ ਚੌਂਕ ਵਾਲੇ ਤੇ ਬਾਬਾ ਸਵਰਨਜੀਤ ਸਿੰਘ ਜੀ ਤਰਨਾ ਦਲ, ਉੱਥੇ ਹੀ ਬਾਬਾ ਸਰਦਾਰ ਕੁਲਵੰਤ ਸਿੰਘ ਜੀ ਜਿਹੜੇ ਚੀਫ ਸੈਕਟਰੀ ਨੇ ਮੰਦਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਤੇ ਜਲੰਧਰ ਸ਼ਹਿਰ ਦੀਆਂ ਸਾਰੀਆਂ ਹੀ ਗੱਤਕਾ ਟੀਮਾਂ ਤੇ ਇੱਥੋਂ ਦੀਆਂ ਸਾਰੀਆਂ ਸਭਾ ਸੁਸਾਇਟੀਆਂ ਤੇ ਨਾਲ ਹੀ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ, ਸਾਰਿਆਂ ਨੂੰ ਗੱਜ ਕੇ ਫਤਿਹ ਗਜਾਉਂਦਾ, ਗੱਜ ਕੇ ਫਤਿਹ ਗਜਾਓ ਜੀ।
ਲੱਕੀ ਥਾਂਬੇ ਨਾਲ ਹੀ ਲਾਈ ਜਾਂਦਾ ਜਾ ਓਏ। ਨਾਮ ਕੀ ਲਿਖਾਏ? ਨਾਮ ਕੀ ਲਿਖਾਏ? ਪੱਕਾ ਉੱਧਰ ਕਰ, ਬਾਈਟ ਕਰ ਰਹੇ ਬਾਈਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਜਿੱਥੇ ਜਲੰਧਰ ਸ਼ਹਿਰ ਦੇ ਵਿੱਚ ਅੰਮ੍ਰਿਤ ਵੇਲੇ ਤੋਂ ਇਹ ਵਿਸ਼ਾਲ ਮਹੱਲਾ ਜਿਹੜਾ ਸਾਰੀਆਂ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਵੱਲੋਂ ਨਿਸ਼ਾਨ ਨਗਾਰੇ ਸਾਹਿਬਾਨ ਦੀ ਤਾਬਿਆ ਜਿਹੜਾ ਆਰੰਭ ਹੋਇਆ ਤੇ ਜਿਹੜਾ ਸਟੇਡੀਅਮ ਦੇ ਵਿੱਚ ਆ ਕੇ ਜਿੱਥੇ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਨੇ ਜੰਗਜੂ ਕਰਤੱਵ ਦਿਖਾਏ ਨੇ, ਜਿੱਥੇ ਨੇਜੇ ਦੇ ਜੌਹਰ, ਉੱਥੇ 2-2 4-4 6-6 ਘੋੜਿਆਂ ਦੇ ਸਿੰਘਾਂ ਨੇ ਖੜੇ ਹੋ ਕੇ ਲੰਮੇ ਪੈ ਕੇ ਜਿਹੜੇ ਜੰਗਜੂ ਕਰਤੱਵ ਦਿਖਾਏ ਤੇ ਨਾਲ ਹੀ ਜਿਹੜਾ ਗੱਤਕੇ ਦੇ ਜੌਹਰ ਆਪ ਜੀ ਦਰਸ਼ਨ ਕਰ ਰਹੇ ਹੋ।
ਬਾਬਾ ਜੀ ਸਤਿ ਸ਼੍ਰੀ ਅਕਾਲ, ਕੀ ਹਾਲ ਹੈ? ਹੋਰ ਭਾਜੀ?
ਜਿਵੇਂ ਆਪਾਂ ਹੋਲੇ ਮਹੱਲੇ ਤੇ ਸ੍ਰੀ ਅਨੰਦਪੁਰ ਸਾਹਿਬ ਵਿਖੇ ਦਰਸ਼ਨ ਕਰਦੇ ਹਾਂ, ਇਹ ਜਿਹੜੇ ਸਾਰੇ ਪ੍ਰੋਗਰਾਮ ਨੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਜੀ, ਸਤਿਗੁਰ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਪਲੋਆ। ਪਿਛਲੇ ਦਿਨੀ ਜਿੱਥੇ ਆਪਾਂ ਸੁਲਤਾਨਪੁਰ ਲੋਧੀ ਦੀ ਪਾਵਨ ਪਵਿੱਤਰ ਧਰਤੀ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਮਨਾਉਣੇ ਕੀਤੇ, ਉੱਥੇ ਵੀ ਜਿਹੜੇ ਸਾਰੀਆਂ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਨੇ ਵਿਸ਼ਾਲ ਮਹੱਲੇ ਸਜਾਏ ਤੇ ਜਲੰਧਰ ਨਿਵਾਸੀ ਜਿਹੜੀਆਂ ਗੁਰਸਿੱਖ ਸੰਗਤਾਂ ਸਾਰਿਆਂ ਨੇ ਜਿੱਥੇ ਅੱਜ ਇਹ ਵਿਸ਼ਾਲ ਪ੍ਰੋਗਰਾਮਾਂ 'ਚ ਹਾਜ਼ਰੀਆਂ ਲਵਾਈਆਂ ਨੇ, ਉੱਥੇ ਹੀ ਜਗਤ ਮਾਤਾ ਧੰਨ ਧੰਨ ਮਾਤਾ ਜਿਹੜੇ ਗੁਜਰ ਕੌਰ ਜੀ, ਮਾਤਾ ਗੁਜਰੀ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ, ਜਿਨ੍ਹਾਂ ਦਾ 400 ਸਾਲਾ ਜਿਹੜਾ ਜਨਮ ਸ਼ਤਾਬਦੀ ਜਿੱਥੇ ਕਰਤਾਰਪੁਰ ਸਾਹਿਬ ਜਲੰਧਰ ਦੇ ਨਾਲ ਹੀ ਹੈ। ਆਪਾਂ ਜਿਹੜੇ ਪਰਸੋਂ ਉਹ ਪ੍ਰੋਗਰਾਮ ਵੀ ਲਾਈਵ ਦੇਖੇ ਤੇ ਅੱਜ ਜਿਹੜਾ ਜਲੰਧਰ ਦੀਆਂ ਸਾਰੀਆਂ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ, ਸਭਾ ਸੁਸਾਇਟੀਆਂ, ਉੱਥੇ ਹੀ ਤਰਨਾ ਦਲ ਦੇ ਬਾਬਾ ਨਾਗਰ ਸਿੰਘ ਜੀ ਹੋਰਾਂ ਦੇ ਉਪਰਾਲੇ ਦੇ ਨਾਲ ਬਾਬਾ ਜਿੱਥੇ ਸ਼ੇਰ ਸਿੰਘ ਜੀ, ਪਵਨਜੀਤ ਸਿੰਘ ਜੀ ਤੇ ਭੁਪਿੰਦਰ ਸਿੰਘ ਜੀ ਜਗਤ ਜਿਹੜੇ ਮਾਮਾ ਹੀ ਆ ਸਾਡੇ, ਤੇ ਨਾਲ ਬਾਬਾ ਜੀ ਗੁਰਪ੍ਰੀਤ ਸਿੰਘ ਜੀ ਜਿਹੜੇ ਬੀਬੀ ਮੁਮਤਾਜ ਕੌਰ ਜੀ ਦੇ ਅਸਥਾਨ ਤੋਂ ਆਏ, ਸਾਰੇ ਇੱਕ ਤੋਂ ਇੱਕ ਹੀ ਸਾਰਿਆਂ ਨੇ ਜਿਹੜਾ ਬਹੁਤ ਜ਼ਿਆਦਾ ਹਿੰਮਤ ਕਰਕੇ ਤੇ ਸਾਰੀਆਂ ਗੁਰਸਿੱਖ ਸੰਗਤਾਂ ਦੇ ਗੁਰਮਤੇ ਦੇ ਨਾਲ ਜਿਹੜੇ ਨੇ ਇਹ ਦੋਵੇਂ ਵੱਡੇ ਪ੍ਰੋਗਰਾਮ ਜਿਹੜੇ ਨੇ ਸਤਿਗੁਰ ਨਾਨਕ ਉਹਨਾਂ ਦੇ ਜਿਹੜੇ 400 ਸਾਲਾ ਜਿਹੜੇ ਉਹਨਾਂ ਦੇ ਜਿਹੜੇ 555ਵੇਂ ਜਿਹੜੇ ਉਹਨਾਂ ਦੇ ਗੁਰਪੁਰਬ ਜਿਹੜੇ ਪ੍ਰਕਾਸ਼ ਪੁਰਬ ਬਹੁਤ ਹੀ ਸ਼ਰਧਾ ਭਾਵਨਾ ਤੇ ਸਤਿਕਾਰ ਨਾਲ ਮਨਾਉਣੇ ਕੀਤੇ।
ਭਾਈ ਥੱਲੇ ਕਰੋ, ਥੱਲੇ ਕਰੋ ਭਾਈ, ਤੁਹਾਨੂੰ ਦੇ ਦਾਂਗੇ ਬਾਅਦ ਚ, ਲਾਈਵ ਦੇ ਦਾਂਗੇ। ਮੈਂ ਲਾਈਵ ਦਾ ਲਿੰਕ ਦੇ ਦਾਂਗੇ। ਆਹੋ ਉਹੀ ਨਾ, ਉਹਦਾ ਕਲੀਅਰ ਨਹੀਂ ਆਉਣਾ, ਵਾਈਟ
ਉੱਥੇ ਹੀ ਮਾਤਾ ਗੁਜਰ ਕੌਰ ਜੀ ਦੇ 400 ਸਾਲਾ ਜਿਹੜੀ ਉਹਨਾਂ ਦੀ ਜਨਮ ਸ਼ਤਾਬਦੀ ਹੈ, ਉਹਨਾਂ ਨੂੰ ਸਮਰਪਿਤ ਇਹ ਸਾਰੇ ਪ੍ਰੋਗਰਾਮ ਅੱਜ ਜਿਹੜੇ ਕਰਵਾਏ ਗਏ ਨੇ।
ਮਾਰ ਮਾੜੇ
ਮੈਂ ਸਾਰੀਆਂ ਹੀ ਗੁਰਸਿੱਖ ਸੰਗਤਾਂ ਨੂੰ, ਦੇਸ਼ ਵਿਦੇਸ਼ ਦੀਆਂ ਜਿੰਨੀਆਂ ਵੀ ਗੁਰਸਿੱਖ ਸੰਗਤਾਂ ਨੇ, ਜਲੰਧਰ ਨਿਵਾਸੀ ਸਾਰੀਆਂ ਗੁਰਸਿੱਖ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ, ਨਾਲ ਹੀ ਬੇਨਤੀ ਵੀ ਕਰਦਾ, ਜਿਵੇਂ ਆਪਾਂ ਹਰ ਸਾਲ ਦੀ ਤਰ੍ਹਾਂ ਇਹ ਜਿਹੜਾ ਪ੍ਰੋਗਰਾਮ ਹੈ ਦਿਨੋਂ ਦਿਨ ਜਿਹੜਾ ਵੱਡੇ ਹੁੰਦੇ ਜਾ ਰਹੇ ਨੇ ਪ੍ਰੋਗਰਾਮ, ਸੋ ਅਗਲੇ ਸਾਲ ਵੀ ਗੁਰੂ ਸਾਹਿਬ ਕਿਰਪਾ ਕਰਨ, ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਦੇ ਮੁਖੀ ਸਾਹਿਬਾਨ ਵੀ, ਹੋਰ ਵੀ ਸੰਤ ਮਹਾਂਪੁਰਖ, ਸੰਤ ਬਾਬਾ ਤੇਜਵੀਰ ਸਿੰਘ ਜੀ ਵੀ ਪਹੁੰਚੇ, ਹੋਰ ਸਾਰੇ ਮਹਾਂਪੁਰਖ ਇੱਥੇ ਪਹੁੰਚੇ, ਸਾਰਿਆਂ ਦਾ ਸਾਰੀਆਂ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ, ਉੱਥੇ ਹੀ ਤਰਨਾ ਦਲ ਦੇ ਬਾਬਾ ਨਾਗਰ ਸਿੰਘ ਜੀ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਮੈਂ ਹਾਜ਼ਰੀ ਲਵਾਉਂਦਾ।
ਬਾਹਰ ਆ ਭਾਜੀ ਇਹ ਆਏ ਫਰੇਮ ਬਣਨਾ ਨਹੀਂ।
ਤੇ ਨਾਲ ਹੀ ਕੱਲ੍ਹ ਨੂੰ ਜਿਹੜਾ ਅੰਮ੍ਰਿਤ ਵੇਲੇ ਸਵੇਰੇ 8:30 ਵਜੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਜਿੱਥੇ ਦਲ ਪੰਥ ਸੱਚਖੰਡ ਵਾਸੀ ਬਾਬਾ ਦਇਆ ਸਿੰਘ ਜੀ ਹੋਰਾਂ ਦੀ ਤਸਵੀਰ ਵੀ ਸੁਭਾਏਮਾਨ ਕਰਵਾਉਣੀ ਹੈ, ਜਿਹੜਾ ਕੇਂਦਰੀ ਸਿੱਖ ਅਜਾਇਬ ਘਰ ਹੈ, ਤੇ ਉੱਥੇ ਜਿਹੜੇ ਆ ਮਹਾਂਪੁਰਖਾਂ ਨੂੰ ਸਨਮਾਨ ਵੀ ਸੱਚਖੰਡ ਵਾਸੀ ਉਹਨਾਂ ਨੂੰ ਵੀ ਦਿੱਤਾ ਜਾਣਾ ਹੈ ਸ੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬ ਵੱਲੋਂ, ਤੇ ਉੱਥੇ ਵੀ ਹਾਜ਼ਰੀਆਂ ਲਵਾਉਣੀਆਂ ਨੇ। ਮੈਂ ਸਾਰੀਆਂ ਹੀ ਦੇਸ਼ ਵਿਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਬੇਨਤੀ ਕਰਦਾ, ਆਪਾਂ ਜਿੱਥੇ ਸਾਰੀਆਂ ਨਿਹੰਗ ਸਿੰਘ ਗੁਰੂ ਦੀਆਂ ਲਾਡਲੀਆਂ ਫੌਜਾਂ ਦੇ ਪ੍ਰੋਗਰਾਮਾਂ ਦੇ ਆਨੰਦ ਮਾਣ ਰਹੇ ਹੋ ਸਾਰੇ, ਤੇ ਨਾਲ ਮੈਂ ਬੇਨਤੀ ਕਰਦਾ ਜਿਨ੍ਹਾਂ ਗੁਰਸਿੱਖਾਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਛਕਿਆ, ਉਹ ਜ਼ਰੂਰ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਬਾਣੀ ਬਾਣੇ ਦੇ ਧਾਰਨੀ ਹੋਵੋ। ਖਾਲਸਾ ਅਕਾਲ ਪੁਰਖ ਕੀ ਫੌਜ ਪ੍ਰਗਟਿਓ ਖਾਲਸਾ, ਪਰਮਾਤਮਾ ਕੀ ਮੌਜ। ਨਾਲ ਹੀ ਬੇਨਤੀ ਹੈ, ਜਿਹੜੇ ਸਾਡੇ ਬੱਚੇ ਨਸ਼ਿਆਂ ਦੇ ਆਦੀ ਹੋਏ ਹੋਏ ਨੇ, ਉਹ ਨਸ਼ਿਆਂ ਦਾ ਤਿਆਗ ਕਰਨ, ਤਿਆਰ ਬਰ ਤਿਆਰ ਹੋਣ, ਸਿੰਘ ਸਜਣ। ਬਾਣੀ ਬਾਣਾ ਪੰਥ ਪਛਾਨੋ, ਸਿੰਘ ਗੁਰੂ ਕਾ ਪੰਛੀ ਜਾਨੋ। ਸੋ ਬਹੁਤ ਬਹੁਤ ਧੰਨਵਾਦ ਸਾਰੇ ਪ੍ਰਬੰਧਕਾਂ ਦਾ, ਜਿਨ੍ਹਾਂ ਨੇ ਸਾਰੇ ਪ੍ਰੋਗਰਾਮ ਕਰਵਾਏ।